ਇਹ ਡੰਪ ਦੇ ਨਾਲ ਤੁਹਾਨੂੰ ਕੀ ਸਮੱਸਿਆ ਆ ਸਕਦੀ?
ਮੇਰਾ ਨਾਮ ਦਿਨੇਸ਼ ਸ਼ਰਮਾ ਜੀ, ਦਿਨੇਸ਼ ਪ੍ਰਾਸ਼ਰ ਅ, ਕਿਹਾ ਜਾਂਦਾ ਹੈ। ਸਾਡੀ ਉੱਥੇ ਜਠੇਰਿਆਂ ਦੀ ਮੇਲ ਲੱਗਦੀ ਹੈ, ਉਹਦੇ ਬਿਲਕੁਲ ਨਾਲ ਹੀ ਦ- ਜੋ ਕਿ ਮੈਨੂੰ ਅੱਜ ਸਵੇਰੇ ਹੀ ਪਤਾ ਚੱਲਿਆ ਹੈ ਕਿ ਚਾਲੀ ਤੋਂ ਪੰਜਾਹ ਮੀਟਰ ਦੇ ਗੈਪ ਤੇ ਹੀ ਜਿਹੜਾ ਵਾ ਉਹ ਸਾਡੀ ਡੇਅਰੀ ਹੈ, ਜਿੱਥੇ ਅਸੀਂ ਆਪਣੇ ਜਾ ਕੇ ਪੂਜਾ ਕਰਨੇ ਆ। ਇਹਨਾਂ ਨੇ ਇੱਕ ਅ, ਜੋ ਵੀ ਸਾਨੂੰ ਮੈਸੇਜ ਮਿਲਿਆ ਕਿ ਸਾਲ 'ਚ ਇੱਕ ਵਾਰੀ ਉੱਥੇ ਪ੍ਰੋਗਰਾਮ ਹੁੰਦਾ ਜੀ। ਸਾਲ 'ਚ ਇੱਕ ਵਾਰੀ ਜਿੰਨੇ ਵੀ ਹਿੰਦੂ ਆਪਣੇ ਭ- ਭਰਾ ਆ, ਉਹਨਾਂ ਸਭ ਨੂੰ ਪਤਾ ਹੈ ਕਿ ਆਪਣੀ ਦੇਹਰੀਆਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਹ ਸਾਲ 'ਚ ਮੇਲਾ ਇੱਕ ਵਾਰੀ ਲੱਗਦਾ, ਪਰ ਘਰ ਦੇ ਵਿੱਚ ਜਦੋਂ ਵੀ ਕੋਈ ਸ਼ੁਭ ਕਾਰਜ ਹੁੰਦਾ, ਉੱਥੇ ਮੱਥਾ ਟੇਕ ਕੇ ਹੀ ਅੱਗੇ ਕੰਮ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਤੇ ਉੱਥੇ ਉਹ ਸਭ ਜਾਂਦੇ ਆ। ਪ੍ਰਸ਼ਾਸਨ ਨੇ ਜੇ ਜਗ੍ਹਾ ਲਈ ਹੈ, ਉਹਨੂੰ ਸਾਰਾ ਦੇਖਣਾ ਚਾਹੀਦਾ ਹੈ। ਸਾਡੀ ਰਿਕੁਐਸਟ ਪ੍ਰਸ਼ਾਸਨ ਦੇ ਅੱਗੇ ਹੈ, ਡੀਸੀ ਸਾਹਿਬ ਦੇ ਅੱਗੇ ਹੈ ਕਿ ਇਸ ਚੀਜ਼ ਨੂੰ ਧਿਆਨ ਵਿੱਚ ਲਿਆਂਦਾ ਜਾਏ ਕਿ ਉੱਥੇ ਪਰਾਸ਼ਰ ਬ੍ਰਾਹਮਣਾਂ ਦੀ ਮੇਲ ਲੱਗਦੀ ਹੈ, ਉੱਥੇ ਸਭ ਪਰਿਵਾਰ, ਚੰਗੇ ਪਰਿਵਾਰ ਪਹੁੰਚਦੇ ਆ, ਬੱਚਿਆਂ ਸਮੇਤ ਪਹੁੰਚਦੇ ਆ। ਘਰ ਦੇ ਵਿੱਚ ਕੁਝ ਖੁਸ਼ੀ ਗਮੀ ਕੋਈ ਪ੍ਰੋਗਰਾਮ ਹੋਏ, ਉੱਥੇ ਜਾਣਾ ਪੈਂਦਾ। ਮੰਨ ਲਓ ਪ੍ਰੈਗਨੈਂਟ ਜਨਾਨੀ ਹੈ, ਇਹ ਉਹਨੂੰ ਵੀ ਉੱਥੇ ਮੱਥਾ ਟਿਕਾਣ ਲੈ ਕੇ ਜਾਂਦੇ ਆ। ਪਰ ਜੋ ਮਾਹੌਲ ਉੱਥੇ ਬਣ ਰਿਹਾ ਵਾ, ਜੋ ਸੈਟਿੰਗ ਉੱਥੇ ਹੋ ਰਹੀ ਹੈ, ਉਹ ਸੁਣ ਕੇ ਥੋੜਾ ਦੁੱਖ ਲੱਗਾ, ਜਿਹਦੇ ਕਰਕੇ ਸਾਨੂੰ ਉੱਥੇ ਆ ਕੇ ਆਪਣਾ ਇਹ ਵਿਚਾਰ ਦੱਸਣੇ ਪਏ ਕਿ ਇਹ ਇੱਥੋਂ ਸ਼ਿਫਟ ਕੀਤਾ ਜਾਏ, ਕਿਤੇ ਹੋਰ ਲਗਾਇਆ ਜਾਏ। ਜੇ ਕੋਈ ਸ਼ਰਾਬ ਦਾ ਠੇਕਾ ਖੋਲ੍ਹਣਾ ਹੋਏ, ਕੁਛ ਵੀ ਕਰਨਾ ਹੋਏ, ਤੇ ਕਹਿੰਦੇ ਇੰਨੀ ਦੂਰੀ ਦੇ ਵਿੱਚ ਇਹ ਚੀਜ਼ਾਂ ਨੂੰ ਦੇਖਣਾ ਚਾਹੀਦਾ। ਉਹ ਸਾਡੀ ਇੱਕ ਧਾਰਮਿਕ ਆਸਥਾ ਭਾਵਨਾ ਵਾ ਜਿਹਨੂੰ ਠੇਸ ਪਹੁੰਚ ਰਹੀ ਹੈ, ਤੇ ਅਸੀਂ ਇਹੀ ਚੀਜ਼ ਦਾ ਰਿਕੁਐਸਟ ਕਰ ਰਹੇ ਹਾਂ ਕਿ ਇਹਨੂੰ ਜਰਾ ਦੇਖ ਕੇ ਤੇ ਕਿਤੇ ਹੋਰ ਸ਼ਿਫਟ ਕੀਤਾ ਜਾਏ।
ਦੇ ਨਾਂ ਤੇ ਜਿਸ ਤਰ੍ਹਾਂ ਦੇ ਨਾਲ ਨਗਰ ਕੌਂਸਲ ਕਰਦੀ ਆ ਕਿ ਕੂੜਾ ਜਿਹੜਾ ਚੁੱਕ ਕੇ ਕਦੀ ਦਫ਼ਤਰਾਂ, ਕਦੀ ਸੁੱਟਦਾ, ਕਦੀ ਕਿਤੇ, ਉਹ ਕਿੱਦਾਂ ਕਿਸ ਹੱਦ ਤੱਕ ਜਾਇਜ਼ ਆ?
ਬਿਲਕੁਲ ਗਲਤ ਹੈ ਜੀ ਇਹ ਤੇ। ਫਿਰ ਜਿਸ ਤਰ੍ਹਾਂ, ਅਹ, ਕਹਿ ਰਿਹਾ ਕਿ ਅਸੀਂ ਇਹ ਸੁਣਿਆ ਸੀ, ਮੈਂ ਅਖਬਾਰ 'ਚ ਖਬਰ ਪੜ੍ਹੀ ਕਿ ਹਰ ਇੱਕ ਪ੍ਰਸ਼ਾਸਨ ਦੀ ਦੀ, ਅਹ, ਪਰਚਾ ਪੁਲਿਸ ਨਹੀਂ ਕਰ ਰਹੀ ਤੇ ਥਾਣੇ ਅੱਗੇ ਜਾਂ ਡੀਐਸਪੀ ਦੇ ਜੇ ਉਹ ਉੱਥੇ ਕੂੜੇ ਦੇ ਢੇਰ ਲਗਾਏ ਜਾਣਗੇ, ਇਸ ਤਰ੍ਹਾਂ ਕੀਤਾ ਜਾਏਗਾ। ਤੇ ਇਹ ਜਿਹੜੀਆਂ ਜਾਂ ਇਹ ਧਮਕੀਆਂ ਜਾਂ ਪਰੇਸ਼ਾਨ ਕਰਨ ਵਾਲੀ ਗੱਲ ਹੈਗੀ ਹੈ ਅ, ਲੋਕਾਂ ਨੂੰ, ਆਮ ਲੋਕਾਂ ਨੂੰ।
ਨਗਰ ਕੌਂਸਲ ਦਾ ਜਿਹੜਾ ਸੁਪਰਡੈਂਟ ਆ, ਵਿਪਨ ਨਾਂ ਦਾ ਬੰਦਾ, ਦਸ ਵਜੇ ਆ ਕੇ ਰਾਤ ਖੜੀ ਫਸਲ ਨੂੰ ਉਹਨੇ ਜੇਸੀਬੀ ਲੈ ਕੇ ਪੱਟਿਆ। ਤੇ ਹੁਣ ਮੁੱਦਾ ਇਹ ਉੱਠ ਰਿਹਾ ਵੀ ਮ- ਜਦੋਂ ਸਾਡੇ ਡੱਕਣ ਦੇ ਬਾਵਜੂਦ ਸਾਡੀ ਨਿੱਜੀ ਪ੍ਰਾਪਰਟੀ ਆ ਜਿਹੜੀ ਇਹਦੇ ਕੋਲ ਠੇਕੇ ਤੇ ਆ, ਹੁਣ ਐਮਐਲਏ ਸਾਹਿਬ ਉਹਨਾਂ ਦੇ ਸਾਰੇ ਮੁੱਦਾ ਚੁੱਕ ਰਹੇ ਆ ਵੀ ਇਹ ਬੰਦੇ ਮੁਲਾਜ਼ਮ ਦੇ ਹੱਥੀਂ ਪਏ ਆ, ਇਹਨਾਂ ਤੇ ਪਰਚਾ ਹੋਣਾ ਚਾਹੀਦਾ। ਅਸੀਂ ਇਹ ਮੰਗ ਕਰਦੇ ਆ ਵੀ ਕਿਹੜੀ ਉਹ ਸਰਕਾਰ ਆ ਜਿਹੜੀ ਆਪਣੀ ਮੁਲਾਜ਼ਮ ਨੂੰ ਕਹੂਗੀ ਵੀ ਤੂੰ ਛੁੱਟੀ ਵਾਲੇ ਦਿਨ ਦਸ ਵਜੇ ਐਤਵਾਰ ਰਾਤ ਨੂੰ ਕਿਸੇ ਦੀ ਨਿੱਜੀ ਫਸਲ ਜਾ ਕੇ ਬਰਬਾਦ ਕਰ। ਉਹ ਬਰਬਾਦ ਕਰਨ ਦਾ ਅਸੀਂ ਸਰਕਾਰ ਕੋਲ ਮੰਗ ਕਰਦੇ ਆ, ਡੀਸੀ ਸਾਹਿਬ ਕੋਲ, ਵੀ ਇੱਥੇ ਪਰਚਾ ਹੋਣਾ ਚਾਹੀਦਾ ਜੀ, ਇਹ ਡਿਸਮਿਸ ਹੋ ਗਏ ਮੁਲਾਜ਼ਮ, ਇਹਨੂੰ ਆਪਣੇ ਘਰ ਭੇਜਣ ਤਾਂ ਜੋ ਅਗਲੀ ਗਾਂਹ ਤੋਂ ਇਹੋ ਜਿਹਾ ਕੋਈ ਕਾਰਵਾਈ ਕਰਨ ਦੀ ਹਿੰਮਤ ਨਾ ਕਰੇ। ਇਹ ਸਾਡਾ ਜੀ ਇਹ ਸੰਘਰਸ਼ ਆ ਕਿ ਇਹ ਮੁਲਾਜ਼ਮ ਨੂੰ ਡਿਸਮਿਸ ਕਰਕੇ ਇਹਨੂੰ ਭੇਜਿਆ ਜਾਏ ਚੰਗੀ ਤਰ੍ਹਾਂ। ਜੇ ਸਾਡੀ ਇਹ ਨਾ ਮੰਨੀ, ਸਾਡੀ ਸੀਐਮ ਸਾਹਿਬ ਨਾਲ ਵੀ ਰਾਬਤਾ ਹੋਣ ਡਿਆ, ਅਸੀਂ ਉੱਥੋਂ ਤੱਕ ਇਹਨਾਂ ਕੋਲ ਟਾਈਮ ਲੈ ਕੇ ਇਹ ਮ- ਮੁਲਾਜ਼ਮ ਨੂੰ ਡਿਸਮਿਸ ਕਰਕੇ, ਸਸਪੈਂਡ ਵੀ ਨਹੀਂ, ਡਿਸਮਿਸ ਕਰਕੇ ਅਸੀਂ ਇਹਨੂੰ ਘਰ ਭੇਜਾਂਗੇ, ਇੱਥੇ ਪਰਚਾ ਕਰਾਵਾਂਗੇ। ਬਾਕੀ ਜੋ ਬਲਜੀਤ ਸਿੰਘ ਪਾਲੇ ਨੇ ਥਾਣੇ ਵਿੱਚ ਕੀਤਾ, ਉਹ ਸਾਰਾ ਸੀਸੀਟੀਵੀ ਕੈਮਰੇ 'ਚ ਕੈਦ ਆ। ਪੁਲਿਸ ਨੂੰ ਵੀ ਬੇਨਤੀ ਐਸਐਸਪੀ ਸਾਹਿਬ ਨੂੰ ਵੀ ਉੱਤੇ ਗੌਰ ਕਰਕੇ ਜੋ ਉਹਨਾਂ ਗੁੰਡਾਗਰਦੀ ਕੀਤੀ, ਉਹਨਾਂ ਤੇ ਪਰਚਾ ਦਿੱਤਾ ਜਾਏ।
ਜੇ ਸਾਡੇ ਵੱਲੋਂ ਕਹਿੰਦੇ ਨੇ ਵੀ ਉਹਨਾਂ ਨੂੰ ਮੁਲਾਜ਼ਮ ਨੂੰ ਹੱਥ ਪਾਇਆ ਤੇ ਅਸੀਂ ਤਾਂ ਪਾਇਆ ਨਹੀਂ, ਮੁਲਾਜ਼ਮ ਦੱਸਦੇ ਵੀ ਪਾਇਆ। ਜੇ ਸਾਡਾ ਉਹਨਾਂ ਦੇ ਆਪਣੀ ਸੀਸੀਟੀਵੀ ਕੈਮਰਾ ਵੇਖ ਕੇ ਬਲਜੀਤ ਪਾੜੇ ਤੇ ਉਹਦੇ ਸਾਥੀਆਂ ਤੇ, ਜਿਹੜਾ ਵੀ ਉਹਦੇ ਨਾਲ ਕੋਈ ਗਵਰਨਮੈਂਟ ਇੰਪਲਾਈ ਆ, ਉਹ ਤੇ ਪਰਚਾ ਹੋਣਾ ਚਾਹੀਦਾ ਜੀ, ਜਿਨ੍ਹਾਂ ਨੇ ਆ ਕੇ ਸਾਨੂੰ ਉੱਥੇ ਥ੍ਰੈਟ ਕੀਤਾ ਥਾਣੇ ਦੇ ਵਿੱਚ, ਬਕਾਇਦਾ ਐਸਐਚਓ ਨੂੰ ਦਬਕੇ ਮਾਰੇ ਆ ਜੀ। ਪੂਰੀ ਉਹਨਾਂ ਗੁੰਡਾਗਿਰੀ ਕੀਤੀ ਆ, ਕੈਪਚਰ ਕੀਤਾ ਥਾਣਾ ਉਹਨਾਂ ਕੈਪਚਰ ਕੀਤਾ। ਉਹਨਾਂ- ਉਹਦੇ ਗਨਮੈਨ ਨੇ ਗਨ ਕੋਕ ਕੀਤੀ ਆ ਬਲਜੀਤ ਪਾੜੇ ਦੇ ਨੇ। ਜੇ ਉੱਥੇ ਫਾਇਰ ਕਰ ਦਿੰਦਾ ਜਾਂ ਕੁਝ ਕਰ ਦਿੰਦਾ, ਕੌਣ ਜ਼ਿੰਮੇਵਾਰ ਸੀ ਉੱਥੇ ਜੀ? ਉਲਟ ਐਸਐਚਓ ਨੂੰ ਪਏ ਆਏ ਵੀ ਬਾਹਰ ਨਿਕਲ, ਤੇਰੇ ਨਾਲ ਵੇਖਣਾ। ਇਹੋ ਜਿਹੇ ਪ੍ਰਸ਼ਾਸਨ, ਐਸਐਸਪੀ ਸਾਹਿਬ ਨੱਥ ਪਾਉਣ ਤੇ ਇੱਥੇ ਤੇ ਰਹਿ- ਰਹਿਣ ਜੋਗਾ।